ਨਾਂ ਹੋਵੇ ਆਮ ਆਦਮੀ ਪਾਰਟੀ ਤੇ ਕੰਮ ਹੋਵੇ ਇਸ ਕਿਸਮ ਦੇ ਕਿ ਜਿਹੜੇ ਦਾਦਾਗਿਰੀ ਦੇ, ਤੇ ਇਹ ਦੋਵਾਂ ਦਾ ਕਿਵੇਂ ਕੀ ਮੇਲ ਆ? ਹੁਣ ਜਿਸ ਤਰੀਕੇ ਨਾਲ ਤੁਸੀਂ ਲੋਕ ਆਵਾਜ਼ ਟੀਵੀ ਵਾਲੇ ਦਾ ਨਾਂ ਲਿਆ ਆ ਰਤਨ ਦਾ, ਉਹ ਸੱਚੀ ਮੁੱਚੀ ਜੇ ਲੋਕ ਆਵਾਜ਼ ਹੈ ਤੇ ਤਾਂ ਹੀ ਤੇ ਉਹ ਸੱਤਾ ਨੂੰ ਚੁਣੌਤੀ ਦਊਗੇ, ਸੱਤਾ ਨੂੰ ਅੱਖਾਂ ਦਿਖਾਉਣਗੇ। ਕਿਤੇ ਥੋੜੀ ਬਹੁਤ ਵਾਧ ਘਾਟ ਵੀ ਹੋ ਸਕਦੀ, ਉਹਦਾ ਕਾਰਨ ਵਾਧ ਘਾਟ ਦਾ ਇਹ ਹੁੰਦਾ ਕਿਉਂਕਿ ਇਹ ਮੂੰਹ 'ਚ ਘੁੰਗਣੀਆਂ ਪਾਈ ਬੈਠੇ ਆ। ਉਹ ਲੋਕ ਜਿਹੜੇ ਮੀਡੀਆ ਵਾਲੇ ਆ, ਖਾਸ ਕਰਕੇ ਜਿਹੜੇ ਵੈਬ ਚੈਨਲਸ ਵਾਲੇ ਆ, ਉਹ ਜਦੋਂ ਇਹਨਾਂ ਕੋਲੋਂ ਆਰ ਟੀ ਆਈ 'ਚ ਇਨਫੋਰਮੇਸ਼ਨ ਮੰਗਦੇ ਆ, ਇਹ ਉੱਥੇ ਵੀ ਚੁੱਪ ਕਰਕੇ ਬਹਿ ਜਾਂਦੇ ਆ, ਦਾਦਾਗਿਰੀ ਦਿਖਾਉਂਦੇ ਆ। ਭਈ ਤੁਹਾਡਾ ਤੇ ਸਾਰੇ ਦਾ ਸਾਰਾ ਕੰਮ ਜਿਹੜੀ ਹੁਣ ਵਾਲੀ ਸਰਕਾਰ ਆ ਉਹ ਬਿਲਕੁਲ ਪਾਰਦਰਸ਼ਤਾ ਵਾਲਾ ਹੋਣਾ ਚਾਹੀਦਾ। ਤੁਸੀਂ ਆਏ ਸੀ ਲੋਕ ਨਿਆਂ ਲਈ, ਲੋਕ ਰਾਜ ਲਈ, ਲੋਕ ਆਵਾਜ਼ ਲਈ ਤੁਸੀਂ ਆਏ ਸੀਗੇ। ਕਿਉਂ ਤੁਹਾਡਾ ਨਾਂ ਹੀ ਆਮ ਆਦਮੀ ਪਾਰਟੀ ਸੀ? ਅਸੀਂ ਜਾਣਦੇ ਹਾਂ ਕਿ ਲੋਕਪਾਲ ਵੀ ਲੈ ਕੇ ਆਉਣਾ ਸੀ ਇਹਨਾਂ ਨੇ। ਤੁਸੀਂ ਸੁਣਿਆ ਕਦੀ ਉਹ ਲੋਕਪਾਲ ਕਿੱਥੇ ਆ ਹੁਣ? ਕਿੱਥੇ ਕਦੀ ਕੋਈ ਉਹਦਾ ਉਹਦਾ ਭੋਗ ਵੀ ਪਿਆ ਕਦੀ ਹੈਗਾ ਵੀ ਕਿਹੜੇ ਕਿਹੜੇ ਬੰਦੇ ਉਹਦੇ 'ਚ ਹੈਗੇ ਆ, ਕਿੱਥੇ ਕੋਈ ਉਹ ਕਿੰਨੀ ਕੁ ਕਰਪਸ਼ਨ ਨੂੰ ਦੂਰ ਕਰ ਰਹੇ ਆ, ਕਿੱਥੇ ਆ? ਔਰ ਮੈਨੂੰ ਇਹ ਯਾਦ ਹੈ ਕਿ ਜਦੋਂ ਦੂਸਰੀ ਵਾਰੀ ਸਰਕਾਰ ਤਕੜੇ ਤੌਰ ਤੇ ਦਿੱਲੀ ਦੇ ਵਿੱਚ ਕੇਜਰੀਵਾਲ ਦੀ ਆ ਗਈ ਸੀਗੀ, ਸਾਨੂੰ ਪ੍ਰਸ਼ਾਂਤ ਭੂਸ਼ਣ ਨੂੰ, ਯੋਗਿੰਦਰ ਯਾਦਵ ਨੂੰ ਵੱਡੇ ਪ੍ਰੋਟੈਸਟ ਕਰਨੇ ਪਏ ਇਸ ਕਰਕੇ ਕਿ ਜਿਸ ਕਰਕੇ ਜਿਸ ਉਮੀਦ ਦੇ ਵਿੱਚ, ਜਿਸ ਵਾਅਦੇ ਦੇ ਨਾਲ ਅਸੀਂ ਲੋਕਾਂ ਨੂੰ ਇਹ ਸੱਤਾ ਦਾ ਪਰਿਵਰਤਨ ਕੀਤਾ ਸੀ, ਨਵੀਂ ਕਿਸਮ ਦੀ ਸੱਤਾ ਲੈ ਕੇ ਆਮ ਆਦਮੀ ਪਾਰਟੀ ਦੇ ਆਏ ਸੀ, ਕਿਉਂਕਿ ਉਹ ਵੀ ਨਾਲ ਸੀ, ਤੇ ਉਦੋਂ ਅਸੀਂ ਇਹ ਪ੍ਰੋਟੈਸਟ ਕੀਤਾ ਸੀ ਕਿ ਤੁਹਾਡਾ ਮੁੱਖ ਕੰਮ ਸੀਗਾ ਕਿ ਤੁਸੀਂ ਇੱਥੋਂ ਕਰਪਸ਼ਨ ਦੂਰ ਕਰਨੀ ਆ, ਭ੍ਰਿਸ਼ਟਾਚਾਰ ਦੂਰ ਕਰਨਾ ਤੇ ਲੋਕਾਂ ਨੂੰ ਇੱਕ ਬੜਾ ਸਾਫ਼ ਸੁਥਰਾ ਪਾਰਦਰਸ਼ਤਾ ਵਾਲਾ, ਜਿਹਦੇ ਵਿੱਚ ਲੀਡਰਾਂ ਦੀ ਜਵਾਬਦੇਹੀ ਹੋਵੇ, ਉਹ ਇੱਕ ਨਿਜ਼ਾਮ ਦੇਣਾ। ਇਹ ਤੁਹਾਡੇ ਵਾਅਦੇ ਤੇ ਲੋਕਾਂ ਨੂੰ ਦਿੱਤੇ ਹੋਏ ਸੁਪਨੇ ਸੀਗੇ। ਫਿਰ ਉਦੋਂ ਬਾਅਦ ਫਿਰ ਵੱਡੇ ਪ੍ਰੋਟੈਸਟ, ਮੈਨੂੰ ਸਾਨੂੰ ਪਤਾ ਸਾਨੂੰ ਥਾਣਿਆਂ 'ਚ ਵੀ ਲੈ ਕੇ ਗਏ, ਥਾਣਿਆਂ 'ਚ ਬੰਦ ਵੀ ਰੱਖਿਆ ਥੋੜ੍ਹਾ। ਮੈਂ ਦਿੱਲੀ ਦੀਆਂ ਗੱਲਾਂ ਸੁਣਾ ਰਿਹਾ ਤੁਹਾਨੂੰ, ਇਹ ਦੋ ਹਜ਼ਾਰ ਪੰਦਰਾਂ ਦੀਆਂ। ਫੇਰ ਇੱਕ ਵਾਰੀ ਲੋਕਪਾਲ ਟੁੱਟਾ ਭੱਜਾ ਜਿਹਾ ਬਣਿਆ, ਮੁੜ ਕੇ ਉਹਦਾ ਵੀ ਭੋਗ ਪੈ ਗਿਆ। ਹੁਣ ਤੁਸੀਂ ਤਰਾਸਦੀ ਇਸ ਗੱਲ ਦੀ ਦੇਖੋ ਇਹਨਾਂ ਬੰਦਿਆਂ ਦੀ, ਇਹ ਜਿਹੜੇ ਪੰਜਾਬ ਦੇ ਵਿੱਚ, ਇਹ ਪੰਜਾਬ ਵਾਲੇ ਤੇ ਜਿਹੜੇ ਆ ਨਾ ਤ੍ਰਿਕੜੀ ਹੈਗੀ ਆ, ਸਤਿੰਦਰ ਜੈਨ, ਸਿਸੋਦੀਆ ਤੇ ਕੇਜਰੀਵਾਲ, ਉਹਨਾਂ ਦੇ ਪਿਆਦੇ ਆਏ, ਇਹ ਉਹਨਾਂ ਤੋਂ ਬਾਹਰ ਨਹੀਂ ਹੈ, ਇਹਨਾਂ ਦੀ ਆਪਣੀ ਹੈਸੀਅਤ ਤੇ ਹੋਂਦ ਕੋਈ ਨਹੀਂ ਹੈ, ਜਿਵੇਂ ਉਹ ਕਹਿੰਦੇ ਉਂਝੇ ਕਰੀ ਜਾਂਦੇ ਅੱਗੇ। ਇਹ ਆਪਣੇ ਤੌਰ ਤੇ ਆਜ਼ਾਦਾਨਾ ਤੌਰ ਤੇ ਫੈਸਲੇ ਨਹੀਂ ਲੈ ਸਕਦੇ। ਇਸ ਕਰਕੇ ਸਾਨੂੰ ਥੋੜੀ ਜਿਹੀ ਇਹਨਾਂ ਨਾਲ ਦਇਆ ਵੀ ਆਉਂਦੀ ਹੈ, ਥੋੜੀ ਜਿਹੀ ਸਹਾਨੁਭੂਤੀ ਵੀ ਆਉਂਦੀ। ਪਰ ਤੁਸੀਂ ਬਿਲਕੁਲ ਇੰਨੇ ਵਿਛੀ ਜਾਓਗੇ ਤੇ ਲੋਕਾਂ ਦੇ ਉੱਤੇ ਕੇਸ ਕਰੋਗੇ, ਇੰਜ ਕਰੋਗੇ, ਫਿਰ ਤੇ ਮੁਸ਼ਕਲ ਆ ਨਾ ਗੱਲ। ਇਸ ਲਈ ਮੈਂ ਇਹ ਕਹਿੰਦਾ ਕਿ ਜੋ ਢੰਗ ਦੇ ਨਾਲ ਇਹ ਆਏ ਤੇ ਜਿਸ ਢੰਗ ਨਾਲ ਇਹ ਜੇਲ੍ਹਾਂ 'ਚ ਗਏ, ਜਿਹੜੀ ਤਰੀਕੜੀ ਦੀ ਮੈਂ ਗੱਲ ਕਹਿਣਾ, ਤਿੰਨੇ ਜੇਲ੍ਹਾਂ 'ਚ ਜਾ ਕੇ ਆਏ, ਤਿੰਨੇ ਵੱਡੇ ਲੀਡਰ ਆ, ਤਿੰਨੇ ਪੰਜਾਬ ਦੀ ਰਾਜਨੀਤੀ ਨੂੰ ਕੰਟਰੋਲ ਕਰ ਰਹੇ ਆ, ਤੇ ਜੇਲ੍ਹਾਂ 'ਚ ਕਾਹਦੇ 'ਚ ਜਾ ਕੇ ਆਏ? ਕਰਪਸ਼ਨ, ਭ੍ਰਿਸ਼ਟਾਚਾਰ 'ਚ। ਉਹ ਵੀ ਕਾਹਦੇ ਕਾਹਦਾ ਭ੍ਰਿਸ਼ਟਾਚਾਰ? ਦਾਰੂ ਵੇਚਣ ਦਾ। ਦੇਖੋ ਤਾਂ ਕੋਈ ਹੋਰ ਵਪਾਰ ਹੋਵੇ, ਭਾਵੇਂ ਕੋਲਿਆਂ ਦਾ ਹੀ ਵਪਾਰ ਹੋਵੇ, ਤਾਂ ਬੰਦਾ ਸਮਝਦਾ ਆ ਵੀ ਕੋਈ ਗੱਲ ਨਹੀਂ, ਵਪਾਰ ਦੇ ਵਿੱਚ ਊਚ ਨੀਚ ਹੋ ਗਈ। ਤੁਸੀਂ ਲੋਕਾਂ ਨੂੰ ਸਸਤੀ ਤੇ ਵੱਧ ਦਾਰੂ ਪਿਲਾ ਕੇ ਤੇ ਮਗਰੋਂ ਫੜੇ ਗਏ ਕਿ ਜਿਹਦੇ ਵਿੱਚ ਪੈਸੇ ਇੱਧਰ ਉੱਧਰ ਲੋਕਾਂ ਨੂੰ ਜਿਹੜੇ ਨਵੇਂ ਕਿਸਮ ਦੀਆਂ ਸਕੀਮਾਂ ਬਣਾ ਕੇ ਕੀਤੇ ਸੀ। ਹੁਣ ਅਗਲੀ ਗੱਲ ਵੀ ਸੁਣ ਲਓ, ਸਕੀਮ ਇੱਥੇ ਵੀ ਉਹੀ ਲਾਗੂ ਹੈ। ਉਹ ਕਿਹੜੇ ਵੇਲੇ ਪਟਾਕੇ ਪੈਣੇ ਆ, ਕਿਹਨੇ ਕਿਹਨੇ ਅੰਦਰ ਜਾਣਾ, ਇਹ ਦੇਖ ਲੈਣ। ਜਿਨ੍ਹਾਂ ਦੇ ਐਫ ਆਈ ਆਰਾਂ ਹੋਈਆਂ ਉਹ ਤਿਆਰ ਰੱਖਣ ਆਪਣਾ ਮੀਡੀਆ ਮੂਡੀਆ, ਫੋਨ ਫਾਨ ਐਨ ਚਾਰਜ ਕਰਕੇ ਰੱਖਣ। ਇੱਥੇ ਵੀ ਹੋਊਗਾ। ਛੇ ਕੁ ਮਹੀਨੇ ਠਹਿਰ ਜਾਓ ਜਾਂ ਚਾਰ ਮਹੀਨੇ ਤਿੰਨ ਮਹੀਨੇ ਠਹਿਰ ਜਾਓ, ਸਿਆਲ ਲੰਘ ਗਿਆ, ਸਾਰੀ ਗੱਲ ਗਰਮੀਆਂ ਦੇ ਨਾਲ ਨਾਲ ਗਰਮ ਹੋਣ ਲੱਗ ਜਾਣੀ ਆ, ਰਾਜਨੀਤੀ ਦਾ ਟੈਂਪਰੇਚਰ ਚੜ੍ਹਨ ਲੱਗ ਜਾਣਾ, ਇੱਥੇ ਹੀ ਸਾਰਾ ਕੁਝ ਨਿਆਂ ਹੋ ਜਾਣਾ, ਇੱਥੇ ਹੀ ਸਾਰੀਆਂ ਸਫਾਈਆਂ ਹੋ ਜਾਣੀਆਂ। ਅਜੇ ਤੱਕ ਤੇ ਢੱਕੀ ਰਿੱਝੇ ਕੋਈ ਨਾ ਬੁੱਝੇ ਵਾਲੀ ਹਾਲਾਤ ਆ ਨਾ। ਮੈਂ ਬਹੁਤੀ ਲੰਬਾ ਨਹੀਂ ਗੱਲ ਕਰਨੀ, ਮੈਂ ਇੰਨੀ ਗੱਲ ਕਹੂੰਗਾ ਸੁਖਵਿੰਦਰ, ਇਹ ਬਹੁਤ ਦੁਖਦਾਈ ਤੇ ਅਫਸੋਸ ਵਾਲੀ ਗੱਲ ਆ ਕਿ ਇੰਨਿਆਂ ਚਾਵਾਂ ਦੇ ਨਾਲ, ਇੰਨੀਆਂ ਉਮੀਦਾਂ ਦੇ ਨਾਲ ਪੰਜਾਬੀਆਂ ਨੇ ਪੁਰਾਣਿਆਂ ਨੂੰ ਨਕਾਰਿਆ ਇਸ ਕਰਕੇ ਕਿ ਉਹ ਭ੍ਰਸ਼ਟ ਹੈਗੇ ਆ, ਉਹ ਜੀ ਲੋਟੂ ਆ, ਉਹ ਪਰਿਵਾਰ ਪਾਲਦੇ ਆ, ਉਹ ਪਰਿਵਾਰਵਾਦ ਦੇ ਸ਼ਿਕਾਰ ਆ। ਅਸੀਂ ਤੇ ਕਿਹੜੇ ਫੋਨ ਰਿਪੇਅਰ ਵਾਲੇ ਜਾਂ ਉਹ ਚੰਗੀ ਗੱਲ ਆ, ਲਿਆਓ ਫੋਨ ਰਿਪੇਅਰ ਵਾਲੇ, ਜੇ ਤੁਸੀਂ ਪੰਚਰ ਲਾਉਣ ਵਾਲੇ ਵੀ ਲਿਆਂਦੇ ਆ ਜ਼ਰੂਰ ਲਿਆਓ, ਉਹਨਾਂ ਦਾ ਵੀ ਅਧਿਕਾਰ ਆ, ਉਹਨਾਂ ਦੇ ਵੀ ਸੁਪਨੇ ਆ, ਉਹਨਾਂ ਦਾ ਵੀ ਕੁਝ ਇਸ ਦੇਸ਼ ਦੀ ਜਾਇਦਾਦਾਂ ਦੇ ਵਿੱਚ ਹਿੱਸਾ ਪੱਤੀ ਹੈਗੀ ਆ, ਜਾਂ ਇਸ ਦੇਸ਼ ਦੇ ਸਾਰਾ ਜੋ ਅੱਜ ਅਸੀਂ ਬਣਤਰ ਦੇਖਦੇ ਹਾਂ ਉਹਦੇ ਵਿੱਚ ਉਹਨਾਂ ਦੀ ਬੜੀ ਕੁਰਬਾਨੀ ਹੈ, ਲਿਆਓ ਜ਼ਰੂਰ ਲਿਆਓ। ਫਿਰ ਇਜਾਜ਼ਤ ਤੇ ਦਿਓ, ਕੰਮ ਤੇ ਕਰਨ ਦਿਓ, ਉਹਨਾਂ ਤੋਂ ਕੰਮ ਲਓ ਵੀ, ਉਹਨਾਂ ਨੂੰ ਪੁੱਛੋ ਵੀ, ਕੰਮ ਹੀ ਨਹੀਂ ਕਰਨ ਦਿੰਦੇ ਕਿਸੇ ਨੂੰ, ਉਹਨਾਂ ਦੀ ਕੋਈ ਹੋ ਹੈਸੀਅਤ ਨਹੀਂ। ਕਿੰਨੀ ਵਾਰੀ ਉਹਨਾਂ ਦੇ ਐਮ ਐਲ ਏ ਕਹਿੰਦੇ ਆ ਭਾਈ ਸਾਡੀ ਤੇ ਸਰਪੰਚ ਜਿੰਨੀ ਵੀ ਨਹੀਂ ਚੱਲਦੀ, ਸਾਡੇ ਨਾਲੋਂ ਜ਼ਿਆਦਾ ਤੇ ਸਰਪੰਚ ਹੀ ਥਾਣੇ 'ਚ ਕੰਮ ਕਰਾ ਆਉਂਦਾ, ਜਾਂ ਜਾ ਕੇ ਕਚਹਿਰੀਆਂ 'ਚ ਜਾਂ ਜਿੱਥੇ ਵੀ ਕੰਮ ਪੈਂਦੇ ਆ ਡੀਸੀ ਦੇ ਦਫ਼ਤਰ ਜਾ ਕੇ, ਸਾਨੂੰ ਤਾਂ ਕੋਈ ਪੁੱਛਦਾ ਨਹੀਂ, ਸਾਨੂੰ ਤਾਂ ਕੁਰਸੀ ਵੀ ਨਹੀਂ ਪੁੱਛਦੇ, ਬਹਿ ਜਾ ਨਹੀਂ ਐਮ ਐਲ ਏ ਨੂੰ ਕਹਿੰਦੇ। ਕਿਉਂ? ਉਹਨਾਂ ਸਾਰਿਆਂ ਨੂੰ ਖਬਰ ਇਹ ਆ ਕਿ ਅਸਲੀ ਸ਼ਕਤੀ ਜਿਹੜੀ ਆ ਪੰਜਾਬੋਂ ਬਾਹਰ ਆ, ਉਹ ਆਉਣਗੇ ਤੇ ਢੋਲ ਵੀ ਵਜਾਉਣਗੇ, ਸਾਰਾ ਕੁਝ ਰਹਿਣ ਦਾ ਵੀ ਇੰਤਜ਼ਾਮ ਕਰਨਗੇ, ਰੈੱਡ ਕਾਰਪੇਟ welcome ਵੀ ਮਿਲੂਗਾ। ਇਹ ਸਾਡੇ ਨਾਲ ਟ੍ਰੈਜਡੀ ਹੋਈ ਹੈ। ਅਸੀਂ ਜਾਣੀ ਭ੍ਰਸ਼ਟਾਚਾਰ ਤੋਂ ਮੁਕਤ ਨਿਜ਼ਾਮ ਦੀ ਉਮੀਦ ਦੇ ਵਿੱਚ ਇੱਕ ਵਧੀਆ ਤੇ ਲੋਕਪ੍ਰਿਯ ਨਿਜ਼ਾਮ ਦੀ ਇੱਥੇ ਉਮੀਦ ਦੇ ਵਿੱਚ ਜਿਵੇਂ ਆਮ ਆਦਮੀ ਪਾਰਟੀ ਨੂੰ ਲੈ ਕੇ ਆਏ ਸੁਖਵਿੰਦਰ, ਅਸੀਂ ਗੁਲਾਮਦਾਰੀ ਲੈ ਆਏ।
ਮੁਸ਼ਕਲ ਨਾਲ ਇੱਕ ਗੁਲਾਮੀ ਕੱਟੀ ਕੱਟੀ ਸੀ, ਭਜਾਈ ਸੀ ਕੁਰਬਾਨੀਆਂ ਦੇ ਕੇ ਅੰਗਰੇਜ਼ਾਂ ਦੀ, ਇਹ ਇੱਕ ਦਿੱਲੀ ਵਾਲਿਆਂ ਦੀ ਗੁਲਾਮਦਾਰੀ ਖਰੀਦ ਲਈ। ਇਸ ਲਈ ਉਹਦੇ ਤੁਹਾਨੂੰ ਸਾਫ਼ ਉਹੀ ਐਟੀਟਿਊਡ ਅੰਗਰੇਜ਼ਾਂ ਵਾਲਾ ਦਿਖ ਰਿਹਾ, ਕੋਈ ਕੁਛ ਕਰਨ ਨਹੀਂ ਦੇਣਾ, ਕੋਈ ਬੋਲਣ ਨਹੀਂ ਦੇਣਾ। ਜਿੰਨਾ ਮੀਡੀਆ, ਮੇਨ ਸਟ੍ਰੀਮ ਮੀਡੀਆ ਜਾਂ ਡਰਾਇਆ ਹੋਇਆ, ਇਹ ਕੋਈ ਗੁੱਸਾ ਨਾ ਕਰੇ, ਉਹਨਾਂ ਨੂੰ ਖੁਦ ਪਤਾ, ਜਾਂ ਡਰਾਇਆ ਆ ਜਾਂ ਲਲਚਾਇਆ ਹੋਇਆ, ਦੋਵਾਂ ਚੋਂ ਇੱਕ ਹੀ ਗੱਲ ਆ। ਅਜੀਤ ਦਾ ਤੇ ਤੁਹਾਡੇ ਸਾਹਮਣੇ ਹੀ ਆ ਨਾ, ਕਿਵੇਂ ਸਾਰੇ ਲੀਡਰਾਂ ਨੂੰ ਬੁਲਾ ਕੇ ਤੇ ਦੱਸਣਾ ਪਿਆ ਸੀ, ਉਹਨਾਂ ਨੇ ਵੱਡਾ ਫੰਕਸ਼ਨ ਕਰਕੇ ਸਾਰੇ ਆਪੋਜੀਸ਼ਨ ਦੇ ਲੀਡਰਾਂ ਨੂੰ ਬੁਲਾਇਆ ਸੀ। ਹੁਣ ਜਾ ਕੇ ਫਿਰ ਇਹਨਾਂ ਦਾ ਉਹਨਾਂ ਪ੍ਰਤੀ ਨਜ਼ਰ ਸਵੱਲੀ ਹੋਈ ਆ ਤੇ ਉਹਨਾਂ ਨੇ ਵੀ ਥੋੜਾ ਬਹੁਤ ਆਪਣਾ ਦੇਖਿਆ ਹੋਊਗਾ ਕਿ ਹੁਣ ਅਸੀਂ ਵੀ ਤੇਵਰ ਜਿਹੜੇ ਆ ਜਿਹੜੇ ਤਿੱਖੇ ਸੀ ਘਟਾ ਦਈਏ। ਇਹ ਗੱਲ ਮੀਡੀਆ ਦਾ ਵੀ ਕਮਜ਼ੋਰੀਆਂ, ਮੀਡੀਆ ਦੇ ਵਿੱਚ ਨੁਕਸ ਵੀ ਹੈ। ਤੇ ਭਰਾ ਤੁਸੀਂ ਜਿਹੜਾ ਅੱਜ ਇਹ ਐਪੀਸੋਡ ਰੱਖਿਆ, ਮੈਂ ਬੜਾ ਖੁਸ਼ ਹਾਂ। ਤੁਸੀਂ ਤੁਸੀਂ ਵੀ ਉਸੇ ਹੀ ਟੱਬਰ ਚੋਂ ਵਾਂ, ਉਸੇ ਹੀ ਕੁਣਬੇ ਚੋਂ ਵਾਂ ਜਿਹਦੇ ਚੋਂ ਮਾਣਕ ਗੋਇਲ ਜਾਂ ਲੋਕ ਆਵਾਜ਼ ਹੈਗੇ ਆ। ਜੇ ਤੁਹਾਡਾ ਵੀ ਕਿਸੇ ਨਾ ਕਿਸੇ ਦਿਨ ਨੰਬਰ ਲੱਗੂਗਾ ਤੇ ਜੇ ਆਪਾਂ ਅੱਜ ਉਹਨਾਂ ਦੇ ਹੱਕ 'ਚ ਬੋਲਾਂਗੇ ਤਾਂ ਉਹ ਵੀ ਸਾਡੇ ਹੱਕ 'ਚ ਬੋਲਣਗੇ। ਸਾਰਿਆਂ ਨੂੰ ਰਲ ਕੇ ਲੋਕ ਹਿੱਤ ਵਿੱਚ, ਪੰਜਾਬ ਦੇ ਹਿੱਤ ਵਿੱਚ, ਇੱਥੋਂ ਦੇ ਕਿਰਦਾਰਾਂ ਤੇ ਹੋਰ ਇੱਥੋਂ ਦੀ ਸਿਆਸਤ ਦੇ ਹਿੱਤ ਵਿੱਚ, ਲੋਕ ਸਿਆਸਤ ਦੇ ਹਿੱਤ ਵਿੱਚ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਇਸੇ ਤਰੀਕੇ ਨਾਲ ਆਵਾਜ਼ ਨੂੰ ਆਬਾਦ ਤੇ ਬੁਲੰਦ ਰੱਖੋ।